ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Facebook friends, YouTube dear guys, ਮੇਰੇ WhatsApp, Instagram ਵਾਲਿਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਆਪਣਾ Sukhi Waraich, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗਾਇਸ ਆਪਾਂ ਥਰਡ ਵਲੌਗ ਬਣਾ ਰਹੇ ਹਾਂ। ਫਸਟ ਵਲੌਗ ਵੀ YouTube ਤੇ ਪਿਆ ਹੈ ਤੇ ਸੈਕਿੰਡ ਵੀ, ਅੱਜ ਥਰਡ ਵਲੌਗ ਹੈ। ਅੱਜ ਆਪਾਂ ਜਾ ਰਹੇ ਹਾਂ ਗਾਇਸ ਰਾਜਪੁਰਾ, ਬੱਚਿਆਂ ਦੀ ਯੂਨੀਫਾਰਮ ਲੈ ਕੇ ਆਉਣੀ ਹੈ ਤੇ ਹੋਰ ਸ਼ੌਪਿੰਗ ਵਗੈਰਾ ਕਰਕੇ ਆਉਣੀ ਹੈ। ਜਿਵੇਂ ਜਿਵੇਂ ਅਸੀਂ ਅੱਗੇ ਜਾਂਦੇ ਰਹਾਂਗੇ, ਉਵੇਂ ਉਵੇਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਰਹਾਂਗੇ, ਵਲੌਗ ਚ ਪਾਵਾਂਗੇ। ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਤੁਸੀਂ ਸ਼ੇਅਰ ਘੱਟ ਕਰਦੇ ਆ। ਤੇ ਇੰਸਟਾਗ੍ਰਾਮ ਤੇ ਆਪਣੀ ਫੈਨ ਫੋਲੋਇੰਗ ਵਧੀਆ ਹੈ, ਆਪਣਾ ਫੇਸਬੁੱਕ ਤੇ ਵੀ, YouTube ਤੇ ਘੱਟ ਹੈ ਫੈਨ ਫੋਲੋਇੰਗ। ਤੁਸੀਂ ਮੇਰੇ ਨਾਲ ਜੁੜੋ, ਆਪਾਂ ਚੰਗੀਆਂ ਚੰਗੀਆਂ ਗੁਰੂ ਘਰ ਦੇ ਰਿਲੇਟਿਵ ਵੀਡੀਓ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਿਆ ਕਰਾਂਗੇ। ਸਿੱਖੀ ਇਤਿਹਾਸ ਬਾਰੇ ਜਿੰਨਾ ਕੁ ਆਪਾਂ ਨੂੰ ਨੌਲੇਜ ਹੈ ਥੋੜ੍ਹੀ ਬਹੁਤੀ ਜ਼ਰੂਰ ਦੱਸਾਂਗੇ। ਮੈਂ ਕੋਈ ਇਤਿਹਾਸਕਾਰ ਨਹੀਂ ਹੈਗਾ। ਤੁਸੀਂ ਵੀਡੀਓ ਨੂੰ ਸ਼ੇਅਰ, ਕਮੈਂਟ, ਬੈਲ ਵਾਲਾ ਬਟਨ ਜ਼ਰੂਰ ਦੱਬਿਆ ਕਰੋ, ਭੁੱਲ ਜੀ ਨਾ। ਇਹ ਸਾਡਾ ਬੱਚਾ ਵੀ ਸਾਡੇ ਨਾਲ ਜਾ ਰਿਹਾ ਹੈ, ਮੇਰਾ ਸੁਖਮਨ ਪੁੱਤ ਭੋਲੂ, ਜਿਹਨੂੰ ਮੈਂ ਲਾਡ ਨਾਲ ਭੋਲੂ ਆਖਦਾ ਹਾਂ। ਭੋਲੂ, ਸਤਿ ਸ਼੍ਰੀ ਅਕਾਲ ਕਰੋ ਬਾਬਾ ਜੀ ਨੂੰ, ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ ਬਾਬਾ ਜੀ ਨੂੰ, ਕਰੋ ਪੁੱਤ। ਗੁਰਦੁਆਰੇ ਕੌਣ ਜਾਊਗਾ ਅੱਜ? ਗੁਰਦੁਆਰੇ ਕੌਣ ਜਾ? ਹਾਏ ਹਾਏ, ਅੱਜ ਪਿਆਰ ਹੈ ਮੇਰਾ ਪੁੱਤ। ਹਾਂਜੀ, ਅੱਗੇ ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ, ਨੈਕਸਟ ਵੀਡੀਓ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਓਕੇ। ਹਾਂਜੀ ਬਾਈ ਜੀ, ਦੋਸਤੋ, ਗਾਇਸ, ਉਰੇ ਨੂੰ।
ਉਰੇ ਹਾਂ।
ਆਪਾਂ ਰਾਜਪੁਰੇ ਪਹੁੰਚ ਗਏ ਆ ਬੱਚਿਆਂ ਦੇ ਯੂਨੀਫਾਰਮ ਲੈਣ। ਬਾਈ, ਜਿਹੜੇ ਰਾਜਪੁਰੇ ਟਾਊਨ ਚ ਆਉਂਦੇ, ਬਹੁਤ ਭੱਬਲ ਭੂਸੇ ਚ ਪੈਂਦੇ ਆ, ਰਸਤਾ ਬੰਦ ਹੈ ਮੇਨ। ਆਪਣਾ ਲੋਕੇਸ਼ਨ ਲਾ ਕੇ ਆਏ ਕਰੋ, ਅਸੀਂ ਵੀ ਲੋਕੇਸ਼ਨ ਲਾ ਕੇ ਪੁੱਜੇ ਆ ਟਿਕਾਣੇ ਦੇ ਸਿਰ।
ਸਟ੍ਰੇਟ ਸਟ੍ਰੇਟ ਜਾਈ ਜਾਓ ਬਸ।
ਹੁਣ ਆਪਾਂ
Take the next left, then turn left.
ਜਿੱਥੇ ਬੱਚਿਆਂ ਦੇ ਪਗੜਾਣੇ ਸਕੂਲ ਦੀਆਂ ਯੂਨੀਫਾਰਮ ਵਗੈਰਾ ਮਿਲਦੀ ਹੈ। ਹਾਂਜੀ, ਹਾਂਜੀ ਗਾਇਸ, ਆਪਾਂ ਇਹ ਦੇਖੋ ਬਖਸ਼ੀ ਵਾਲੇ ਦੀ ਦੁਕਾਨ 'ਚ ਪਹੁੰਚ ਚੁੱਕੇ ਆਂ। ਬਖਸ਼ੀ ਸਕੂਲ ਡਰੈਸ, ਇੱਥੇ ਆ ਗਏ ਹਾਂ ਜੀ ਆਪਾਂ ਨੇ। ਇਹ ਤੁਹਾਨੂੰ ਬੋਰਡ ਵੀ ਪੜ੍ਹਾਉਂਦੇ ਆ। ਇੱਥੇ ਬੱਚਿਆਂ ਦੀਆਂ ਡਰੈਸਾਂ ਵਗੈਰਾ ਸਭ ਕੁਝ ਮਿਲਦਾ ਇੱਥੇ। ਆਪਾਂ ਆ ਗਏ ਹਾਂ ਜੀ। ਬਾਈ ਬਖਸ਼ੀ ਵਾਲਿਆਂ ਦੇ ਐਡ ਵੀ ਚਲਾਉਂਗੇ ਆਪਾਂ ਨੇ, ਇੱਥੇ ਆਏ ਕਰੋ ਬਾਈ ਦੇ।
ਬਿਲਕੁਲ ਜੀ, ਬਿਲਕੁਲ।
ਪਗੜਾਣੇ ਸਕੂਲ ਦੀਆਂ, ਹੋਰ ਸਕੂਲ ਦੀਆਂ ਡਰੈਸ, ਸਾਰਿਆਂ ਦੇ ਮਿਲਦੇ ਆ ਜੀ ਇੱਥੇ।
ਸਾਰੇ ਸਕੂਲਾਂ ਦੀਆਂ।
ਬਹੁਤ ਇਹਨਾਂ ਦੀ ਤਕੜੀ ਸ਼ਾਪ ਹੈ ਆਪਣਾ।
ਮਾਤਾ ਜੀ, ਤੁਸੀਂ ਉੱਪਰ ਬਹਿ ਜਾਓ।
ਉੱਪਰ ਬਹਿ ਜਾਓ ਰੇ।
ਤੁਸੀਂ ਇੱਧਰ ਬਹਿ ਜਾਓ ਆਰਾਮ ਨਾਲ। ਪਾਣੀ ਪਿਲਾਵਾਂ ਤੁਹਾਨੂੰ ਮੈਂ? ਹਾਂ, ਤੁਸੀਂ ਬੈਠ ਜਾਓ ਇੱਧਰ।
Head southwest on MLA Road towards Shani Dev Mandir Road.
ਤੇ ਮਾਤਾ ਆਪਣੀ, ਤੇ ਮੁੰਡਾ ਬਖਸ਼ੀ ਵਾਲਿਆਂ ਦਾ ਬੈਠਿਆ ਏ। ਕਿਹੜੇ ਕਿਹੜੇ ਸਕੂਲ ਦੀਆਂ ਮਿੱਤਰ ਜਰਾਬਾਂ, ਆਹ ਯੂਨੀਫਾਰਮ ਹੈ ਤੁਹਾਡੇ? ਆਲਮੋਸਟ ਸਾਰੀਆਂ, ਆਲਮੋਸਟ ਸਾਰੀਆਂ ਇੱਥੇ ਯੂਨੀਫਾਰਮ ਡਰੈਸ ਮਿਲਦੀ ਹੈ। ਸੋ ਆਪਾਂ ਨੇ ਨੈਕਸਟ ਵੀਡੀਓ ਫੇਰ ਪਾਉਂਗੇ, ਉਹਦੇ 'ਚ ਤੁਹਾਨੂੰ ਜੋ ਵੀ ਗੱਲਬਾਤ ਹੈ, ਕਿਆ ਪ੍ਰਾਈਸ ਹੈ ਇਹਨਾਂ ਦਾ, ਉਹ ਤੁਹਾਨੂੰ ਦੱਸਿਆ ਜਾਊਗਾ।
ਲਓ ਜੀ।
ਚਲੋ ਠੀਕ ਹੈ ਜੀ, ਓਕੇ, ਧੰਨਵਾਦ। ਆਪਾਂ ਬਾਈ ਬਖਸ਼ੀ ਉਹਨਾਂ ਦੀ ਸ਼ਾਪ 'ਚ ਆ ਗਏ ਆ। ਇੱਥੇ ਸਾਰਿਆਂ ਕੈਮਰਾ ਘੁਮਾ ਕੇ ਦਿਖਾ ਦੇ ਵੀਡੀਓ। ਆਹ ਦੇਖੋ, ਬਹੁਤ ਯੂਨੀਫਾਰਮ ਹੈ ਇਹਨਾਂ ਦਾ, ਸਟਾਕ ਬਹੁਤ ਹੈ। ਕਿਸੇ ਵੀ ਸਕੂਲ ਦੀ ਆਲਮੋਸਟ ਤੁਸੀਂ ਯੂਨੀਫਾਰਮ ਇੱਥੇ ਲੈ ਸਕਦੇ ਆ। ਇਹ ਪਹਿਲਾਂ ਤੋਂ ਇਹਨਾਂ ਦੀ ਜੋ ਮਤਲਬ ਅਸੀਂ ਇਨਫੋਰਮੇਸ਼ਨ ਹਾਸਲ ਕਰੀ ਹੈ ਵੀ ਇਹਨਾਂ ਦੀ ਜਿਹੜੀ ਬਖਸ਼ੀ ਸ਼ਾਪ ਵੀ ਕਿਵੇਂ ਪਿਆ ਨਾਮ। ਅਸੀਂ ਤਾਂ ਸੋਚਿਆ ਸੀ ਇੱਕ ਬਖਸ਼ੀ ਵਾਲਾ ਪਿੰਡ ਹੈ ਵੀ ਉੱਥੋਂ ਹੋਣਗੇ ਇਹ, ਪਰ ਨਹੀਂ, ਉਹਨਾਂ ਨੇ ਜੋ ਦੱਸਿਆ, ਉਹਨਾਂ ਦੀ ਦਾਦੀ ਦਾ ਨਾਮ ਸੀਗਾ ਬਖਸ਼ੀ। ਇਹ ਪਾਕਿਸਤਾਨ ਤੋਂ ਆਏ ਹੋਏ ਆ। ਅਸੀਂ ਵੀ ਪਾਕਿਸਤਾਨ ਤੋਂ, 21 ਚੱਕ ਹੈ ਸਾਡਾ ਪਿੰਡ ਪਾਕਿਸਤਾਨ ਤੇ, ਜੜ੍ਹਾਂਵਾਲਾ ਕੋਲ ਵੱਜਦਾ ਏ, ਜੜ੍ਹਾਂਵਾਲਾ ਕੋਲ ਹੁੰਦਾ ਸੀ। ਸਾਡੇ ਦਾਦਾ ਜੀ ਸਾਨੂੰ ਦੱਸ ਗਏ ਆ। ਮੇਰਾ ਕਿਤੇ ਪਾਕਿਸਤਾਨ ਦਾ ਚੱਕਰ ਲੱਗਿਆ ਤਾਂ ਮੈਂ ਆਪਣੇ ਪਿੰਡ 21 ਚੱਕ ਜ਼ਰੂਰ ਜਾ ਕੇ ਆਵਾਂਗਾ। ਉੱਥੇ ਦਾ ਬਾਈ ਵੀਡੀਓ ਪਾਉਂਦਾ ਨਾਸਰ ਢਿੱਲੋਂ, ਉਹਨਾਂ ਨਾਲ ਸੰਪਰਕ ਸਾਧਿਆ ਜਾਊਗਾ, ਉਹਨਾਂ ਦੇ ਸੰਪਰਕ 'ਚ ਅਸੀਂ ਆਵਾਂਗੇ, ਜੋ ਸਾਨੂੰ ਸਾਡੇ ਪਿੰਡ ਦੀ ਹਵਾ, ਪਾਣੀ, ਖੁਸ਼ਬੂ ਦਿਖਾ ਸਕਣ ਸਾਨੂੰ ਉੱਧਰ ਦੀ। ਉਹਨਾਂ ਨਾਲ ਮੈਂ ਦੇਖਦਾ ਇਸ ਸਾਲ ਜਾਂ ਅਗਲੇ ਸਾਲ ਅਸੀਂ ਦੋ ਚਾਰ ਜਾਣੇ ਵੀਜ਼ਾ ਲੈ ਕੇ ਸਰਕਾਰ ਤੋਂ ਅਸੀਂ ਉੱਧਰ ਪਾਕਿਸਤਾਨ ਵੀ ਜ਼ਰੂਰ ਜਾ ਕੇ ਆਉਂਗੇ, ਆਪਣਾ ਪਿੰਡ ਦੇਖ ਕੇ ਆਉਂਗੇ। ਉਸ ਪਿੰਡ ਦੀ ਮੇਰੀ ਸੋਚ ਹੈ, ਮੇਰੀ ਤਮੰਨਾ ਹੈ, ਜਿਹੜੇ ਮਿੱਟੀ 'ਚ ਮੇਰਾ ਦਾਦਾ ਖੇਡਿਆ ਏ, ਮੇਰੇ ਦੋ ਦਾਦੇ ਹੋਰ ਐ, ਖੇਡੇ ਆ ਉਹ ਜਿਹੜੀ ਮਿੱਟੀ 'ਚ, ਉਹ ਪਿੰਡ ਦੀ ਮੈਂ ਮਿੱਟੀ ਲੈ ਕੇ ਜ਼ਰੂਰ ਆਊਂਗਾ। ਉਹ ਖੇਤਾਂ ਦੀ, ਆਪਣੇ ਖੇਤਾਂ ਦੀ ਮੈਂ ਆਪਣੇ ਘਰੇ ਰੱਖਣੀ ਹੈ, ਉਹ ਸਾਂਭ ਕੇ ਜ਼ਰੂਰ ਲੈ ਕੇ ਆਊਂਗਾ। ਹਾਂ, ਆਪਾਂ ਨੇ ਦੂਜੇ ਪਾਸੇ ਮੈਟਰ ਫੜ ਲਿਆ ਮੈਂ। ਹੁਣ ਚਲੋ, ਜਿਹੜੇ ਕੰਮ ਨੂੰ ਆਪਾਂ ਆਏ ਆ, ਅਸੀਂ ਬੱਚਿਆਂ ਦੀਆਂ ਯੂਨੀਫਾਰਮ ਵਗੈਰਾ ਲੈਣ ਆਏ ਆ ਇੱਥੇ। ਇਹ ਵਲੌਗ ਬਣਾਉਂਗੇ, ਉਹ ਫਿਰ ਤੁਹਾਡੇ ਨਾਲ ਸ਼ੇਅਰ ਕਰਿਆ ਜਾਊਗਾ ਸਾਰਾ ਵਲੌਗ। ਇਹ ਮੇਰਾ ਬੱਚਾ ਸੁਖਮਨ ਹੈ, ਇਹ ਛੋਟਾ ਹੈ, ਇਹਨੂੰ 16 ਤਰੀਕ ਨੂੰ ਇਹਦਾ ਬਰਥਡੇ ਹੈ। ਅਸੀਂ ਬਰਥਡੇ ਧੂਮ-ਧਾਮ ਨਾਲ ਮਨਾਵਾਂਗੇ ਸਾਰੇ। ਹਾਂਜੀ ਗਾਇਸ, ਆਪਾਂ ਹੁਣ ਬੱਚਿਆਂ ਦੀ ਯੂਨੀਫਾਰਮ ਵਗੈਰਾ ਲੈ ਲਈ ਹੈ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੈ ਚੁੰਨੀ ਸੂਤੀ, ਇਹ ਬੈਠੀ ਹੈ। ਹੁਣ ਆਪਾਂ ਚੱਲੇ ਆਂ ਚੁੰਨੀ ਲੈਣ। ਅੱਗੇ ਕੜੀ ਦਰ ਕੜੀ ਜੋ ਵੀ ਵੀਡੀਓ ਸਾਨੂੰ ਵਧੀਆ ਲੱਗਦੀ ਹੋਈ, ਜਿੱਥੇ ਸ਼ੂਟ ਕਰ, ਉੱਥੇ ਆਪਾਂ ਜ਼ਰੂਰ ਕਰੂੰਗੇ। ਹੁਣ ਆਪਾਂ ਚੁੰਨੀ ਲੈਣ ਚੱਲੇ ਆਂ। ਇਹਨੂੰ ਕਰੀ ਮੂਹਰੇ।
ਆ ਭੋਲੂ ਮੇਰਾ, ਭੋਲੂ, ਭੋਲੂ ਇੱਧਰ ਦੇਖੋ। ਆਏ, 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 ਆਚ ਪਿਆ, ਆਚ ਪਿਆ, ਆਚ ਪਿਆ। ਭੋਲੂ ਨੂੰ ਚੀਜੀ ਵੀ ਦਵਾਣੀ ਹੈ ਖਾਣ ਨੂੰ, ਤੇ ਆਪਣਾ ਤੂਤੇ ਨੂੰ ਵੀ ਕੋਈ ਚੀਜੀ ਖਾਣ ਨੂੰ ਦਵਾਣੀ ਹੈ।
ਠੀਕ ਹੈ, ਨੱਲੇ
ਗਰਦਾਸੋ ਪ੍ਰਗਾਸੋ ਨੂੰ ਵੀ, ਸਾਰਿਆਂ ਨੂੰ ਖਾਣ ਵਾਸਤੇ। ਅੱਜ ਦਾ ਦੁਪਹਿਰ ਦਾ ਲੰਚ ਆਪਾਂ ਇੱਥੇ ਹੀ ਕਰਕੇ ਜਾਵਾਂਗੇ। ਚਲੋ ਠੀਕ ਹੈ ਜੀ, ਅੱਗੇ ਫੇਰ ਬਣਾਉਂਦੇ ਆ ਕੋਈ ਵੀਡੀਓ। ਲਓ ਜੀ, ਆਪਾਂ ਹੁਣ ਖਾਣਾ ਪੀਣਾ। ਭੋਲੂ, ਕਿਆ ਖਾਣਾ ਹੈ? ਆਪਾਂ ਲੱਗੇ ਆਂ ਜੀ, ਕਹਿੰਦੇ ਸਾਰੇ ਕਹਿੰਦੇ ਕੁਲਚੇ ਖਾਣੇ ਆ, ਛੋਲਿਆਂ ਵਾਲੇ ਕੁਲਚੇ। ਭੋਲੂ ਵੀ ਖਾ। ਭੋਲੂ ਇੱਧਰ ਦੇਖੋ। ਆਏ, ਆਏ ਓਏ, ਆਏ, ਬਾਲ ਫੜ ਲਏ ਮੇਰੇ, ਬਾਲ ਫੜ ਲਏ, ਬਾਲ। ਆਈ, ਆਈ, ਆਈ। ਬਾਲ ਫੜ ਲਏ ਭੋਲੂ ਨੇ। ਲਓ ਜੀ, ਆਪਾਂ ਕੁਲਚੇ ਲੱਗੇ ਆਂ ਜੀ ਖਾਣ। ਇਹ ਕਹਿੰਦੇ ਹੋਰ ਕੋਈ ਤਲੀ ਹੋਈ ਚੀਜ਼ ਤਾਂ ਖਾਣੀ ਨਹੀਂ ਹੈਗੀ, ਖਰਾਬ ਕਰਦੀ, ਗਰਮੀ ਹੈ। ਮੈਂ ਕਿਹਾ ਚਲੋ ਕੁਲਚ ਕਰਦੇ ਤਾਂ ਕੁਲਚੇ ਵੀ ਬਾਈ ਖਰਾਬ ਹੈ, ਮਨ ਤਾਂ ਖਪਦਾ ਨਹੀਂ ਹੈਗਾ, ਇਹਨਾਂ ਨੂੰ ਖਾ ਜਾਂਦੇ ਆ। ਉਹ ਸਾਹਮਣੇ ਦੇਖੋ ਪਾਰਕ ਹੈ। ਭਗਵੰਤ ਘੁੰਮਿਆ ਪਾਰਕ ਮਾ, ਹਰਮਨ ਨੂੰ ਲੈ ਜਾ, ਹਰਮਨ ਜਾਇਆ, ਮੈਂ ਚੱਲਦਾ ਨਾਲ। ਚਲੋ ਆਓ, ਆਹ ਗੱਡੀ ਸਟਾਰਟ ਰਹਿਣ ਦਿਓ। ਆਪਾਂ ਥੋੜਾ ਜਿਹਾ ਫੰਕਸ਼ਨ ਕਰ ਲਈਏ ਬਾਈ ਪਾਰਕ ਦਾ, ਪਾਰਕ 'ਚ ਘੁੰਮ ਲਈਏ। ਆ ਜਾਓ, ਤੁਹਾਨੂੰ ਦਿਖਾਉਂਦੇ ਆ ਪਾਰਕ। ਆ ਜਾ ਭਗਵੰਤ, ਹਰਮਨ ਆ ਜਾ। ਲਓ ਜੀ, ਆਪਾਂ ਜਾ ਰਹੇ ਹਾਂ ਪਾਰਕ ਦੇ ਵਿੱਚ। ਅਲੱਗ-ਅਲੱਗ ਲੋਕੇਸ਼ਨਾਂ ਦੋਸਤੋ, ਤੁਹਾਨੂੰ ਅਲੱਗ-ਅਲੱਗ ਲੋਕੇਸ਼ਨਾਂ ਦਿਖਾਉਣੀਆਂ ਹੈ। ਇਹ ਪਾਰਕ ਹੈ, ਗੇਟ ਲੱਗਿਆ ਵਾ, ਦੇਖੀ। ਖੋਲ। ਇਹ ਆਪਣਾ ਤੁੱਤਾ ਏ, ਇਸਕਾ ਨਾਮ ਤੁੱਤਾ ਰੱਖਿਆ ਮੈਂ। ਤੁੱਤੇ, ਖੁੱਲਿਆ ਹੈ ਤੁੱਤੇ? ਖੋਲ ਲਿਆ ਬਾਈ ਤੁੱਤੇ ਨੇ ਗੇਟ। ਕਲੈਪਿੰਗ ਕਰ ਦੋ, ਕਲੈਪਿੰਗ। ਚੱਲ, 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 ਹੋ ਗਾ। ਤੁੱਤੇ ਨੇ ਸਾਡੇ ਨੇ ਗੇਟ ਖੋਲ ਲਿਆ ਪਾਰਕ ਦਾ। ਇਹ ਆਪਾਂ ਪਾਰਕ 'ਚ ਵੜ ਗਏ ਆ। ਤਾਂ ਆਪਾਂ ਨੇ ਤੁਹਾਨੂੰ, ਇੱਧਰ ਆ ਓਏ, ਕਹਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਹਾਂਜੀ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਯਾਰ, ਆਹੀ ਸ਼ਿਕਾਇਤ ਰਹਿੰਦੀ ਹੈ ਤੁਹਾਡੇ ਨਾਲ, ਤੁਸੀਂ ਮੇਰੀ ਵੀਡੀਓ ਘੱਟ ਸ਼ੇਅਰ ਕਰਦੇ ਹੋ। ਕਰਦੇ ਜ਼ਰੂਰ ਹੈ, ਪਰ ਜਿਹੜਾ ਵੀ ਬੰਦਾ ਦੇਖਦਾ ਯਾਰ, ਅੱਗੇ ਸ਼ੇਅਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ। ਇੱਧਰ ਆ ਜਾ ਤੁੱਤੇ। ਤੇ ਉਸ ਤੋਂ ਬਾਅਦ ਆਪਣਾ ਕੀ ਕਹਿੰਦੇ ਆ, ਬੈਲ ਵਾਲਾ ਬਟਨ ਪ੍ਰੈਸ ਕਰ ਦਿਓ। ਹਾਂ, ਚੈਨਲ ਸਬਸਕ੍ਰਾਈਬ, Sukhi Waraich ਦੇ ਨਾਮ ਨਾਲ ਆਪਣਾ ਚੈਨਲ ਹੈ। ਇਹ ਦੇਖੋ ਪਾਰਕ ਦਾ ਵਿਊ ਦੇਖੋ, ਕਿੰਨਾ ਵਧੀਆ ਪਾਰਕ ਹੈ ਇਹ, ਰਾਜਪੁਰੇ ਟਾਊਨ ਦੇ ਨਾਲ ਹੀ ਹੈ। ਸਾਰਾ ਤੁਹਾਨੂੰ ਘੁਮਾ ਕੇ ਦਿਖਾਵਾਂਗੇ।
ਦੇਖੋ ਕਿੰਨਾ ਸੋਹਣਾ ਵਿਊ ਹੈ। ਫੁੱਲ ਬੂਟੇ ਲੱਗੇ ਹੋਏ ਐ, ਫੁਆਰੇ ਐ ਇੱਥੇ। ਇਹ ਫੁਆਰੇ ਹੁਣ ਨਹੀਂ ਚੱਲਦੇ, ਇਹ ਸ਼ਾਮ ਨੂੰ ਚੱਲਣਗੇ ਦੋਸਤੋ। ਸ਼ਾਮ ਨੂੰ ਚੱਲਦੇ ਹੁੰਦੇ ਆ ਇਹ। ਹੁਣ ਫੁਆਰੇ ਹੁਣ ਨਹੀਂ ਚੱਲਦੇ ਪੁੱਤ, ਉਰੇ ਆ ਜਾਓ। ਇਹ ਦੇਖੋ ਕਿੰਨਾ ਸੋਹਣਾ ਵਿਊ ਹੈ। ਇਹ ਤੁੱਤਾ ਏ। ਤੁੱਤੇ, ਇੱਧਰ ਗੱਲ ਕਰ ਪਹਿਲਾਂ ਦੋਸਤਾਂ ਨਾਲ। ਕਹਿ ਵੱਧ ਤੋਂ ਵੱਧ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਵੱਧ ਤੋਂ ਵੱਧ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਵੀਡੀਓ ਨੂੰ ਸ਼ੇਅਰ ਕਰੋ।
ਵੀਡੀਓ ਨੂੰ ਸ਼ੇਅਰ ਕਰੋ।
ਬੈਲ ਵਾਲਾ ਬਟਨ ਪ੍ਰੈਸ ਕਰੋ।
ਬੈਲ ਵਾਲਾ ਬਟਨ ਪ੍ਰੈਸ ਕਰੋ।
ਹਾਂਜੀ, ਮੇਰੀ ਨਹੀਂ ਮੰਨਦੇ ਯਾਰ, ਇਹਦੀ ਮੰਨ ਲਓ, ਤੁੱਤੇ ਦੀ। ਭਤੀਜ ਹੈ ਮੇਰਾ ਇਹ। ਕਰ ਦਿਆ ਕਰੋ ਯਾਰ ਵੀਰੋ। ਆਪਾਂ ਤਾਂ ਹੀ ਤਾਂ ਅਲੱਗ-ਅਲੱਗ ਲੋਕੇਸ਼ਨਾਂ ਤੇ ਜਾਂਦੇ ਆਂ, ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆ ਰਹੇ ਆਂ। ਬਾਕੀ ਹੁਣ ਕੁਲਚੇ ਤਿਆਰ ਹੋ ਰਹੇ ਹੈ। ਗੱਡੀ, ਮੰਮੀ ਬੈਠੇ ਆ, ਫੈਮਿਲੀ ਸਾਰੀ ਬੈਠੀ ਹੈ ਗੱਡੀ 'ਚ, ਏਸੀ ਲਾਇਆ ਹੋਇਆ। ਗਰਮੀ ਬਹੁਤ ਹੈ ਬਾਈ। ਸੁਬਾਹ ਅਸੀਂ ਜਦੋਂ ਚੱਲੇ ਹਾਂ 10:30, ਬਿਲਕੁਲ ਠੰਡਾ ਮੌਸਮ ਸੀ, ਚਿਲਡ ਮੌਸਮ ਸੀ। ਹੁਣ ਦੇਖ ਲਓ, ਖੜ੍ਹ ਵੀ ਨਹੀਂ ਹੋ ਰਿਹਾ, ਇੰਨਾ ਪਸੀਨਾ ਆ ਰਿਹਾ ਹੈ। ਆ ਮੇਰਾ ਪੁੱਤ ਸੁਖਮਨ ਵੀ ਆ ਗਿਆ, ਭੋਲੂ ਜੀ ਆ ਗਏ ਪਾਰਕ ਦੇ ਵਿੱਚ। ਭੋਲੂ ਜੀ, ਇੱਧਰ ਗੱਲ ਕਰੋ, ਗੱਲ ਇੱਧਰ ਕਰੋ, ਪਹਿਲਾਂ ਗੱਲ ਕਰੋ, ਗੱਲ ਕਰੋ। ਹਰਮਨ, ਵੀਡੀਓ ਬਣਾ, ਮੈਂ ਬੋਲਦਾ। ਚੱਕਣੀ ਫੜ ਲੈ ਜੀ, ਮੈਂ ਫੜਿਆ, ਫੜ ਲੈ, ਕਰ ਦੇ, ਬਣਾ। ਲਓ ਜੀ, ਆਪਾਂ ਉਹ ਇੱਧਰ ਉੱਪਰ ਤੱਕ ਫੋਨ ਮਾੜਾ ਜਿਹਾ। ਭੋਲੂ ਜੀ ਕੋਲ। ਭੋਲੂ, ਸਤਿ ਸ਼੍ਰੀ ਅਕਾਲ ਕਰੋ ਪਹਿਲਾਂ। ਸਤਿ ਸ਼੍ਰੀ ਅਕਾਲ ਬਾਬਾ ਜੀ ਨੂੰ। ਆ ਦੇਖੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ ਬੁਲਾ ਰਿਹਾ ਬਾਬਾ ਜੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ। ਇਹ ਗੁਰੂ ਗ੍ਰੰਥ ਸਾਹਿਬ ਦਾ ਸਿੱਖ ਹੈ ਮੇਰਾ ਸੁਖਮਨ। ਆਪਾਂ ਵੀ ਹੌਲੀ ਹੌਲੀ ਮਤਲਬ ਉਹ ਧਾਰਾ ਚ ਆ ਜਾਣਾ ਏ। ਸਿੱਧਾ ਰੱਖ ਲੈ ਫੋਨ। ਉਹ ਧਾਰਾ ਚ ਆ ਜਾਣਾ ਏ ਆਪਾਂ ਵੀ ਹੌਲੀ ਹੌਲੀ, ਮਾਲਕ ਕਿਰਪਾ ਕਰੇ, ਗੁਰੂ ਵਾਲੇ ਬਣਾਂਗੇ ਸੱਚੇ ਪਾਤਸ਼ਾਹ। ਕਿੱਥੇ ਜਾਣਾ ਪੁੱਤ ਨੇ? ਕਿੱਥੇ ਜਾਣਾ ਪੁੱਤ ਨੇ? ਕੀ ਉਧਰ ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ, ਦੋਸਤਾਂ ਨੂੰ, ਵੀਰ ਜੀ ਨੂੰ ਸਤਿ ਸ਼੍ਰੀ ਅਕਾਲ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੇਟਾ ਜੀ, ਸਤਿ ਸ਼੍ਰੀ ਅਕਾਲ। ਚਲੋ ਠੀਕ ਹੈ ਜੀ, ਵੀਡੀਓ ਲੰਬੀ ਹੋ ਰਹੀ ਹੈ। ਆਪਾਂ ਹੁਣ ਆਪਣੇ ਬੇਟੇ ਨੂੰ ਨਾਲ ਚੱਕਿਆ ਹੋਇਆ ਗੋਦੀ ਤੇ ਫਿਰ ਹੋਰ ਵੀਡੀਓ ਪਾਵਾਂਗੇ। ਠੀਕ ਹੈ ਜੀ, ਓਕੇ।